ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਸੋ ਅੱਜ ਆਪਾਂ ਬਣਾਉਣ ਲੱਗੇ ਹਾਂ ਸ਼ਾਹੀ ਪਨੀਰ ਦੀ ਸਬਜ਼ੀ, ਤੇ ਚਲੋ ਆਪਾਂ ਕਰਦੇ ਹਾਂ ਤਿਆਰੀ। ਤੇ ਅੱਜ ਸਾਡੇ ਆਏ ਸੀ ਗੈਸਟ ਤੇ ਇਸ ਕਰਕੇ ਹੋ ਗਏ ਹਾਂ ਲੇਟ, ਤੇ ਹੁਣ ਆਪਾਂ ਕਰਦੇ ਹਾਂ ਸਬਜ਼ੀ ਦੀ ਤਿਆਰੀ।
ਅੱਜ ਆਪਾਂ ਲੱਗੇ ਹਾਂ ਸ਼ਾਹੀ ਪਨੀਰ ਦੀ ਸਬਜ਼ੀ ਬਣਾਉਣ, ਤੇ ਉਹਦਾ ਆਪਾਂ ਲੱਗੇ ਹਾਂ ਮਸਾਲਾ ਤਿਆਰ ਕਰਨ। ਤੇ ਉਹਦੇ ਲਈ ਆਪਾਂ ਲਏ ਨੇ ਆ ਪਿਆਜ਼, ਤੇ ਆਹ ਲਏ ਨੇ ਟਮਾਟਰ, ਤੇ ਆਹ ਲਸਣ, ਤੇ ਆਹ ਨੇ ਖੜੇ ਮਸਾਲੇ, ਜਿਹਦੇ ਵਿੱਚ ਆਹ ਜੀਰਾ ਹੋ ਗਿਆ, ਮੋਟੀ ਇਲਾਇਚੀ ਹੋ ਗਈ, ਆਹ ਛੋਟੀ ਹਰੀ ਇਲਾਇਚੀ, ਤੇਜ ਪੱਤਾ, ਦਾਲਚੀਨੀ ਤੇ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਤੇ ਥੋੜ੍ਹੇ ਜਿਹੇ ਲੌਂਗ, ਚਾਰ ਲੌਂਗ ਲਏ ਨੇ, ਕਿਉਂਕਿ ਗਰਮੀ ਦਾ ਸੀਜ਼ਨ ਹੈ ਨਾ, ਤੇ ਤਾਂ ਕਰਕੇ ਫਿਰ ਥੋੜ੍ਹਾ ਜਿਹਾ ਖੜੇ ਮਸਾਲੇ ਘੱਟ ਪਾਏ ਨੇ ਕਿ ਇੱਕਦਮ ਗਰਮੀ ਬਹੁਤ ਹੋ ਗਈ ਹੈ ਤੇ ਬੱਚੇ ਫਰਮਾਇਸ਼ ਕਰਦੇ ਜਲਦੀ ਜਲਦੀ ਵੀ ਸ਼ਾਹੀ ਪਨੀਰ ਦੀ ਸਬਜ਼ੀ ਬਣਾ ਕੇ ਦਿਓ। ਅੱਜ ਆਪਾਂ ਤੁਹਾਨੂੰ ਢਾਬਾ ਸਟਾਈਲ ਸ਼ਾਹੀ ਪਨੀਰ ਦੀ ਸਬਜ਼ੀ ਬਣਾ ਕੇ ਦਿਖਾਉਂਦੇ ਹਾਂ। ਤੇ ਹੁਣ ਚਲੋ ਜੀ ਆਪਾਂ ਕਰਦੇ ਹਾਂ ਤੜਕੇ ਦੀ ਤਿਆਰੀ। ਇਹ ਆਪਾਂ ਤੇਲ ਲੈ ਲਿਆ, ਇਹ ਆਪਣੀ ਮਰਜ਼ੀ ਹੈ। ਜੇ ਵੈਸੇ ਸ਼ਾਹੀ ਪਨੀਰ ਆ ਤਾਂ ਆਪਾਂ ਨੂੰ ਦੇਸੀ ਘਿਓ ਹੀ ਵਰਤਣਾ ਚਾਹੀਦਾ, ਸ਼ਾਹੀ ਪਨੀਰ ਦੇ ਵਿੱਚ ਤਾਂ ਦੇਸੀ ਘਿਓ ਹੀ ਠੀਕ ਰਹਿੰਦਾ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਜੇਕਰ ਤੇਲ ਜਾਂ ਰਿਫਾਇੰਡ ਨੂੰ ਵੀ ਵਰਤ ਲਿਆ ਜਾਵੇ ਤੇ ਕੋਈ ਗੱਲ ਨਹੀਂ। ਇੱਧਰ ਆਪਣਾ ਇਹ ਗਰਮ ਹੋ ਗਿਆ ਹੈ, ਤੇ ਇਹਦੇ ਵਿੱਚ ਹੁਣ ਆਪਾਂ ਪਾ ਦਿਆਂਗੇ ਤੇਜ਼ ਪੱਤਾ, ਤੇ ਆਹ ਮਸਾਲੇ ਜਿਹੜੇ ਆਪਾਂ ਤੁਹਾਨੂੰ ਦਿਖਾਏ ਸੀ ਖੜੇ ਮਸਾਲੇ, ਉਹ ਆਪਾਂ ਸਾਰੇ ਇਹਦੇ ਵਿੱਚ ਪਾਤੇ। ਤੇ ਇੱਧਰ ਆਪਾਂ ਸਿਮ ਕਰ ਦਿਆਂਗੇ ਅੱਗ ਨੂੰ। ਇਹ ਦੇਖੋ ਆਪਣੀਆਂ ਲਾਚੀਆਂ ਫੁੱਲ ਗਈਆਂ ਨੇ, ਇਸ ਤੋਂ ਪਤਾ ਲੱਗਦਾ ਕਿ ਆਪਣਾ ਮਸਾਲਾ ਜਿਹੜਾ ਆ ਉਹ ਗਰਮ ਹੋ ਗਿਆ। ਤੇ ਹੁਣ ਆਪਾਂ ਪਾ ਦੇਵਾਂਗੇ ਪਿਆਜ਼, ਤੇ ਨਾਲ ਹੀ ਆਪਾਂ ਪਾ ਦੇਵਾਂਗੇ ਲਸਣ, ਤੇ ਥੋੜ੍ਹੀ ਦੇਰ ਠਹਿਰ ਕੇ ਆਪਾਂ ਪਾ ਦੇਵਾਂਗੇ ਟਮਾਟਰ। ਟਮਾਟਰ ਆਪਾਂ ਇਹ ਵਾਲਾ ਟਮਾਟਰ ਲਿਆ ਹੈ ਜਿਹੜਾ ਨਾ ਤਾਂ ਜ਼ਿਆਦਾ ਖੱਟਾ ਹੈ ਤੇ ਨਾ। ਦੇਖੋ ਆਪਣਾ ਮਸਾਲਾ ਇਸ ਤਰੀਕੇ ਦਾ ਭੁੱਜ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਕਾਜੂ ਪਾ ਦਾਂਗੇ।
ਕਿਉਂਕਿ ਆਪਣਾ ਮਸਾਲਾ ਬਿਲਕੁਲ ਭੁੱਜਿਆ ਹੈ ਤੇ ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ। ਇਸ ਤੋਂ ਅੱਗੇ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ। ਤੇ ਇੱਧਰ ਆਪਣਾ ਪਨੀਰ ਸੀਗਾ ਪੰਜ ਸੌ ਗ੍ਰਾਮ, ਤੇ ਉਹ ਆਪਣੀ ਮਰਜ਼ੀ ਆ, ਚਾਹੇ ਆਪਾਂ ਉਹਦੇ ਪੀਸ ਛੋਟੇ ਕਰ ਲਈਏ ਜਾਂ ਵੱਡੇ ਕਰ ਲਈਏ। ਮੈਂ ਇਸ ਤਰੀਕੇ ਦੇ ਪੀਸ ਕੀਤੇ ਨੇ। ਤੇ ਹੁਣ ਆਪਾਂ ਇਹ ਮਸਾਲਾ ਆਪਣਾ ਬਿਲਕੁਲ ਭੁੱਜ ਗਿਆ ਹੈ ਤੇ ਹੁਣ ਇਹ ਦੇਖੋ ਕਿੰਨਾ ਸੋਹਣਾ ਮਸਾਲਾ ਭੁੱਜਿਆ ਹੈ। ਤੇ ਹੁਣ ਆਪਾਂ ਇਹਨੂੰ ਇੱਧਰ ਗ੍ਰਾਈਂਡ ਕਰ ਲਾਂਗੇ। ਗ੍ਰਾਈਂਡ ਕਰਕੇ ਤੇ ਆਪਾਂ ਇਹਨੂੰ ਤੜਕਾ ਲਗਾ ਲਾਂਗੇ। ਆਪਣਾ ਨਾ ਮਸਾਲਾ ਪੂਰੀ ਤਰ੍ਹਾਂ ਨਾਲ ਦੇਖੋ ਭੁੱਜ ਚੁੱਕਿਆ ਹੈ ਤੇ ਠੰਡਾ ਵੀ ਹੋ ਚੁੱਕਿਆ ਹੈ। ਹੁਣ ਇਹ ਨਾਰਮਲ ਹੋ ਗਿਆ, ਠੰਡਾ ਹੋ ਗਿਆ। ਤੇ ਆਹ ਖੜੇ ਮਸਾਲੇ ਆਪਾਂ ਇਹਦੇ ਵਿੱਚ ਜਿਹੜੇ ਮਤਲਬ ਨਹੀਂ ਪੀਸ ਸਕਦੇ, ਜਿਵੇਂ ਦਾਲਚੀਨੀ ਵਗੈਰਾ ਹੋ ਗਏ, ਆਹ ਇਲਾਇਚੀ ਦੇ ਦਾਣੇ ਕੱਢ ਕੇ ਤੇ ਮੈਂ ਉੱਧਰ ਗ੍ਰਾਈਂਡ ਵਿੱਚ ਕਰ ਲੂੰਗੀ ਨਾਲ। ਤੇ ਬਾਕੀ ਜਿਹੜੇ ਇਹ ਵਾਲੇ ਹੁੰਦੇ ਆ, ਇਹ ਵਿੱਚ ਪੀਸਦੇ ਨਹੀਂ ਤੇ ਆਪਣੇ ਮਸਾਲੇ ਨੂੰ ਖਰਾਬ ਕਰਦੇ ਆ। ਇਹਨਾਂ ਨੂੰ ਬਾਹਰ ਕੱਢਣਾ ਬਹੁਤ ਜ਼ਰੂਰੀ ਆ। ਤੇ ਆਹ ਆਪਣਾ ਹੋ ਗਿਆ ਤਿਆਰ ਤੇ ਹੁਣ ਆਪਾਂ ਉੱਧਰ ਗ੍ਰਾਈਂਡ ਕਰਦੇ ਹਾਂ। ਦੇਖੋ ਕਿੰਨਾ ਸੋਹਣਾ ਮਸਾਲਾ ਤਿਆਰ ਹੋਇਆ ਹੈ ਜੀ। ਇਹ ਹੁਣ ਆਪਾਂ ਲੱਗੇ ਹਾਂ ਤੜਕਾ ਲਾਉਣ, ਤੇ ਉਹਦੇ ਲਈ ਆਪਾਂ ਲਿਆ ਏ ਦੇਸੀ ਘਿਓ। ਘਿਓ ਆਪਣੇ ਮਸਾਲੇ 'ਚ ਪਹਿਲਾਂ ਵੀ ਹੈਗਾ ਹੈ ਤੇ ਇਸ ਕਰਕੇ ਇੰਨਾ ਹੀ ਬਹੁਤ ਆ। ਦੇਸੀ ਘਿਓ ਆ, ਇਸ ਲਈ ਆਪਾਂ ਮਸਾਲਾ ਤੜਕਾ ਜਿਹੜਾ ਆ ਨਾਲ ਦੀ ਨਾਲ ਹੀ ਪਾ ਦਾਂਗੇ। ਇਹ ਆਪਾਂ ਕਾਜੂ ਵਗੈਰਾ ਬਾਅਦ ਚ ਪਾ ਲਏ ਸੀ, ਤੁਹਾਨੂੰ ਦਿਖਾਏ ਸੀਗੇ। ਤੇ ਇਹ ਆਪਣਾ ਬਹੁਤ ਹੀ ਸੋਹਣਾ ਰੈਸਟੋਰੈਂਟ ਸਟਾਈਲ ਬਣੇਗਾ, ਕਿਉਂਕਿ ਆਪਣੇ ਬੱਚੇ ਤਾਂ ਹਰ ਹਫਤੇ ਹੀ ਕਹਿ ਦਿੰਦੇ ਆ ਕਿ ਸਾਨੂੰ ਤਾਂ ਸ਼ਾਹੀ ਪਨੀਰ ਹੀ ਚਾਹੀਦਾ। ਫਿਰ ਤੁਹਾਨੂੰ ਪਤਾ ਬਾਜ਼ਾਰ ਤੋਂ ਤਾਂ ਬਹੁਤ ਮਹਿੰਗਾ ਮਿਲਦਾ ਤੇ ਘਰ 'ਚ ਬਣਾਉਂਦੇ ਇੱਕ ਤਾਂ ਆਪਣਾ ਸਾਫ਼ ਸੁਥਰੀ ਚੀਜ਼ ਬਣਦੀ ਆ। ਤੇ ਇਸ ਕਰਕੇ ਆਹ ਦੇਖੋ ਬਹੁਤ ਮਸਾਲਾ ਸੱਤਰ ਸੱਠ ਸੱਤਰ ਪਰਸੈਂਟ ਪਹਿਲਾਂ ਭੁੱਜਿਆ ਹੋਇਆ ਹੈ, ਇਸ ਕਰਕੇ ਜਲਦੀ ਭੁੱਜ ਜਾਏਗਾ। ਤੇ ਹੁਣ ਆਪਾਂ ਇਹਦੇ ਵਿੱਚ ਨਾ ਜੀ, ਤੇ ਇਹ ਦੇਖੋ ਆਪਣਾ ਮਸਾਲਾ ਭੁੱਜ ਗਿਆ ਤੇ ਹੁਣ ਆਪਾਂ ਇਹਦੇ 'ਚ ਦੋ ਚਮਚ ਮਲਾਈ ਪਾ ਦਾਂਗੇ। ਤੇ ਆਪਾਂ ਇਹਦੇ 'ਚ ਦੋ ਚਮਚ ਮਲਾਈ ਦੇ ਪਾ ਦਾਂਗੇ। ਇਹ ਆਪਸ਼ਨਲ ਆ, ਚਾਹੇ ਤੁਸੀਂ ਦਹੀਂ ਪਾ ਲਓ ਤਾਂ ਵੀ ਕੋਈ ਏਡੀ ਵੱਡੀ ਗੱਲ ਨਹੀਂ ਹੁੰਦੀ, ਤੇ ਚਾਹੇ ਤੁਸੀਂ ਮਲਾਈ ਪਾ ਲਓ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਇੱਕ ਕੱਪ ਦੁੱਧ ਦਾ, ਤੇ ਇਹ ਆਪਣਾ ਬਹੁਤ ਹੀ ਜ਼ਿਆਦਾ ਵਧੀਆ ਬਣੇਗਾ।
ਸੋ ਇਹ ਆਪਾਂ ਮਲਾਈ ਪਾ ਲਈ। ਇਹ ਆਪਣੀ ਮਰਜ਼ੀ ਆ, ਆਪਾਂ ਜਿੱਦਾਂ ਦਾ ਕੰਬੀਨੇਸ਼ਨ ਬਣਾਉਣਾ ਉੱਦਾਂ ਦਾ ਬਣਾ ਸਕਦੇ ਹਾਂ। ਜੇ ਥੋੜ੍ਹਾ ਖੱਟਾ ਮਿੱਠਾ ਜਿਹਾ ਖਾਣਾ, ਫਿਰ ਤੁਸੀਂ ਦਹੀਂ ਪਾ ਸਕਦੇ ਆ। ਅਤੇ ਜੇਕਰ ਤੁਸੀਂ ਜਿੱਦਾਂ ਦਾ ਤੁਹਾਡੇ ਬੱਚੇ ਪਸੰਦ ਕਰਦੇ, ਸਾਡੇ ਬੱਚੇ ਬਟਰ ਅਤੇ ਦੁੱਧ ਵਾਲਾ ਪਸੰਦ ਕਰਦੇ ਨੇ। ਅਤੇ ਸੋ ਆਪਾਂ ਅਤੇ ਪਨੀਰ ਇੱਧਰ ਆਪਾਂ ਕੱਟ ਕੇ ਰੱਖਿਆ ਹੋਇਆ ਹੈ। ਅਤੇ ਸੋ ਆਪਾਂ ਤੁਹਾਨੂੰ ਸਬਜ਼ੀ ਫਾਈਨਲੀ ਆਪਣੀ ਤਿਆਰ ਹੋ ਚੱਲੀ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਨਮਕ। ਨਮਕ ਪਹਿਲਾਂ ਪਾਇਆ ਹੋਇਆ ਹੈ, ਥੋੜ੍ਹਾ ਜਿਹਾ ਨਮਕ ਪਾਵਾਂਗੇ ਅਤੇ ਬਿਲਕੁਲ ਥੋੜ੍ਹੀ ਜਿਹੀ ਹਲਦੀ ਪਾਵਾਂਗੇ। ਦੇਖੋ, ਫਾਈਨਲੀ ਆਪਣੀ ਸਬਜ਼ੀ ਹੋ ਗਈ ਤਿਆਰ। ਅਤੇ ਸਬਜ਼ੀ ਦੀ ਲੁੱਕ ਦੇਖੋ, ਬਿਲਕੁਲ ਢਾਬਾ ਸਟਾਈਲ, ਫਾਈਵ ਸਟਾਰ ਹੋਟਲ ਵਾਲੀ ਸਬਜ਼ੀ ਬਣੀ ਹੈ। ਮੈਂ ਚੈੱਕ ਵੀ ਕਰ ਲਈ ਆ, ਬਹੁਤ ਹੀ ਜ਼ਿਆਦਾ ਸਵਾਦ ਸਬਜ਼ੀ ਬਣੀ ਹੈ। ਬੱਚੇ ਉੱਪਰ ਬੈਠੇ ਕਹਿ ਰਹੇ ਆ ਕਿ ਦਾਦੀ, ਕਦੋਂ ਬਣੇਗੀ ਸਬਜ਼ੀ, ਕਿਉਂਕਿ ਮਹਿਕਾਂ ਉੱਪਰ ਤੱਕ ਜਾ ਰਹੀਆਂ ਨੇ। ਸੋ ਆਪਾਂ ਇਹਨੂੰ ਕਰਦੇ ਹਾਂ ਬੰਦ ਅਤੇ ਇੱਧਰ ਕਰਦੇ ਹਾਂ ਆਪਾਂ ਸਰਵ ਕਰਦੇ ਹਾਂ। ਸੋ ਤੁਸੀਂ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਬਜ਼ੀ ਦੀ ਲੁੱਕ ਕਿਵੇਂ ਦੀ ਲੱਗੀ। ਅਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸੋ ਲਓ ਜੀ, ਇਹ ਆ ਆਪਣੀ ਸਬਜ਼ੀ ਦੀ ਲੁੱਕ ਅਤੇ ਤੁਸੀਂ ਚੈੱਕ ਕਰ ਸਕਦੇ ਆ। ਅਤੇ ਇੱਧਰ ਆਪਣੀ ਸਬਜ਼ੀ ਹੈ। ਅਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਮਿਹਰਬਾਨੀ ਹੋਵੇਗੀ।